ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਅਹਿਮ ਯਤਨ ਕੀਤੇ ਜਾ ਰਹੇ ਨੇ, ਤਾਂ ਜੋ ਸੂਬੇ ਦੇ ਬੱਚਿਆਂ ਨੂੰ ਵਧੀਆ ਤੇ ਮਿਆਰੀ ਸਿੱਖਿਆ ਪ੍ਰਦਾਨ ਕੀਤੀ ਜਾ ਸਕੇ। ਇਸੇ ਹੀ ਕੜੀ ਦੇ ਤਹਿਤ ਪੰਜਾਬ ਦੇ ਤੇਰਾਂ ਸਕੂਲਾਂ ਦਾ ਸਕੂਲ ਆਫ ਐਮੀਨੈਂਸ ਦੇ ਤਹਿਤ ਵਰਚੁਅਲ ਉਦਘਾਟਨ ਕੀਤਾ ਗਿਆ, ਜਿਸ ਦੇ ਤਹਿਤ ਫਗਵਾੜਾ ਵਿਖੇ ਸਕੂਲ ਆਫ ਐਮੀਨੈਂਸ the virtual ਉਦਘਾਟਨ ਵੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਕੀਤਾ ਗਿਆ। ਇਸ ਸੰਬੰਧੀ ਸਕੂਲ ਪ੍ਰਿੰਸੀਪਲ ਰਣਜੀਤ ਗੋਗਨਾ ਦੀ ਅਗਵਾਈ ਹੇਠ ਸਕੂਲ ਵਿਖੇ ਕਰਵਾਏ ਗਏ ਸਮਾਗਮ ਦੌਰਾਨ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਐਡਵੋਕੇਟ ਕਸ਼ਮੀਰ ਸਿੰਘ ਮੱਲੀ, ਅਸ਼ੋਕ ਭਾਟੀਆ, ਮੈਡਮ ਲਲਿਤ ਸਕਲਾਨੀ, ਐਸਡੀਐਮ ਫਗਵਾੜਾ ਜਸਜੀਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਦਾ ਸਕੂਲ ਸਟਾਫ ਅਤੇ ਬੱਚਿਆਂ ਵੱਲੋਂ ਬੜੀ ਹੀ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਸਕੂਲ ਸਟਾਫ ਵੱਲੋਂ ਵੱਡੀ ਸਕਰੀਨ ਰਾਹੀਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲੁਧਿਆਣਾ ਵਿਖੇ ਕੀਤੇ ਵਰਚੁਅਲ ਉਦਘਾਟਨ ਨੂੰ ਆਨਲਾਈਨ ਦਿਖਾਇਆ ਗਿਆ, ਉੱਥੇ ਹੀ ਸਰਦਾਰ ਮਾਨ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ ਤੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਇਹ ਜੋ ਕੰਮ ਕੀਤਾ ਹੈ, ਉਹ ਸ਼ਲਾਘਾਯੋਗ ਕਦਮ ਹੈ।
Punjab government, uh, the Kejriwal, the convener of the Aam Aadmi Party, A A P, and Sardar Bhagwant Singh Mann. Excellent, you do excellent. They are really appreciable, or everybody now appreciate the Chief Minister of Punjab and his working administration capacity and other thing. Particularly in education, health ਵਿੱਚ ਜੋ ਰੈਵੋਲੂਸ਼ਨ ਉਹਨਾਂ ਨੇ ਲਿਆਂਦਾ, ਉਹ ਸਾਡੇ ਸਾਹਮਣੇ ਹੈ। ਦੇਖਿਆ ਤੁਸੀਂ, ਫੋਟੋਗ੍ਰਾਫਸ ਕੀਤੀਆਂ ਨੇ ਮੇਰੀ ਔਰ ਮੇਰੀ ਟੀਮ ਸਾਰੀ ਆਮ ਆਦਮੀ ਪਾਰਟੀ ਦੇ ਵਿੱਚ ਹਾਜ਼ਰ ਨੇ। ਅਫੀਸਰਸ, ਡੀਸੀ ਸਾਹਿਬ, ਐਸਡੀਐਮ ਸਾਹਿਬ, they are also present now. ਤੇਰਾਂ ਸਕੂਲ ਪੰਜਾਬ ਦੇ ਵਿੱਚ ਜਿਹੜੇ ਨੇ, ਅੱਜ ਉਹਨਾਂ ਦੀ ਓਪਨ ਹੋਏਗੀ। ਮੇਨ ਫੰਕਸ਼ਨ ਜਿਹੜਾ ਲੁਧਿਆਣੇ ਹੋ ਰਿਹਾ, ਸੀਐਮ ਸਾਹਿਬ ਉੱਥੇ ਇਨੌਗਰੇਸ਼ਨ ਕਰ ਰਹੇ ਨੇ। ਔਰ ਮੇਰੇ ਲਈ ਖਾਸ ਕਰਕੇ ਫਗਵਾੜਾ, maybe it is not a district, but uh, we are we are trying to make the district of the C Phagwara. Now uh, the function will be start. We are sitting there, uh, education officer, senior officer, principal ਸਾਹਿਬਾਨ, other ਜਿਹੜੇ who leads me to see this all pictures ਜਿਹੜੀਆਂ ਮੈਂ ਉਹਨਾਂ ਨੇ ਇੱਥੇ ਪੇਸ਼ ਕੀਤੀਆਂ ਨੇ। The quality of the furniture, the quality of the machines, the quality of sheets and everything is appreciable. This is culture of the Punjab. You see ਦੋਨੋਂ ਪਾਸੇ ਮੁਝੇ ਸੱਜੇ ਐਂਡ ਖੱਬੇ।
ਇਸ ਦੌਰਾਨ ਜਿੱਥੇ ਬੱਚਿਆਂ ਵੱਲੋਂ ਸੱਭਿਆਚਾਰਕ ਦੀ ਮਹਿਕ ਬਖੇਰਦਾ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਹੀ ਹੋਰਨਾਂ ਬੁਲਾਰਿਆਂ ਦੇ ਨਾਲ-ਨਾਲ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੇ ਕਿਹਾ ਕਿ ਇਸ ਸਮਾਗਮ ਨੂੰ ਲੈ ਕੇ ਘੱਟ ਸਮੇਂ ਵਿੱਚ ਹੀ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ। ਇਸ ਮੌਕੇ ਵੱਡੀ ਗਿਣਤੀ ਵਿੱਚ ਆਪ ਪਾਰਟੀ ਦੇ ਵਰਕਰ, ਸਕੂਲ ਸਟਾਫ ਤੋਂ ਇਲਾਵਾ ਸ਼ਹਿਰ ਦੇ ਪਤਵੰਤੇ ਮੌਜੂਦ ਸਨ।
ਤੇ ਥੋੜੀ ਦੇਰ ਬਾਅਦ ਜੀ ਵਰਚੁਅਲ ਇਨੌਗਰੇਸ਼ਨ ਹੈਗੀ ਹੈ ਤੇਰਾਂ ਸਕੂਲ ਆਫ ਐਮੀਨੈਂਸ ਦੀ ਮਾਨਯੋਗ ਸੀਐਮ ਸਾਹਿਬ ਵੱਲੋਂ। ਫਗਵਾੜਾ ਵਿਖੇ ਸਕੂਲ ਆਫ ਐਮੀਨੈਂਸ ਦੇ ਅ, ਜਿਹੜੇ ਪ੍ਰਬੰਧ ਨੇ ਉਹ ਪੁਖਤਾ ਨੇ ਜੀ। ਸ਼ਾਰਟਲੀ ਪ੍ਰੋਗਰਾਮ ਆਰੰਭ ਹੋਏਗਾ ਤੇ ਅਰੇਂਜਮੈਂਟ ਸਾਰੇ ਅ, ਇਹਦੇ ਜਿਹੜੇ ਨੇ ਅ, ਸਾਰੇ ਸੈਟੀਸਫੈਕਟਰੀ ਨੇ।
ਅੱਜ ਪੰਜਾਬ ਭਰ ਵਿੱਚ ਕੁੱਲ ਤੇਰਾਂ ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਨੇ। ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਉਹਨਾਂ ਤੇ ਸਿੱਖਿਆ ਮੰਤਰੀ, ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਅੱਜ ਫਗਵਾੜਾ ਵਿੱਚ ਵੀ ਜਿਹੜਾ ਸਰਕਾਰੀ ਸਕੂਲ ਹੈ, ਬੋਇਜ਼ ਦਾ ਸਰਕਾਰੀ ਸਕੂਲ ਹੈ, ਉੱਥੇ ਉਸ ਨੂੰ ਵੀ ਸਕੂਲ ਆਫ ਐਮੀਨੈਂਸ ਦਾ ਦਰਜਾ ਦਿੱਤਾ ਜਾ ਰਿਹਾ। ਅੱਜ ਉਸ ਸਕੂਲ ਦਾ ਮਹੂਰਤ ਹੈ। ਇਸ ਸਕੂਲ ਵਿੱਚ ਬਹੁਤ ਸਾਰੇ ਬੱਚੇ ਪੜ੍ਹ ਕੇ ਪਹਿਲਾਂ ਹੀ ਵੱਡੀਆਂ ਵੱਡੀਆਂ ਪੋਸਟਾਂ 'ਤੇ ਲੱਗ ਚੁੱਕੇ ਆ। ਅੱਜ ਕੰਪੀਟੀਸ਼ਨ ਦਾ ਜ਼ਮਾਨਾ ਹੈ, ਪ੍ਰਾਈਵੇਟ ਅਤੇ ਸਕੂਲਾਂ ਦੇ ਬੱਚੇ ਕੰਪੀਟੀਸ਼ਨ 'ਚ ਜ਼ਿਆਦਾ ਪਾਰਟੀਸਪੇਟ ਕਰ ਰਹੇ ਆ, ਪਰ ਮੈਂ ਹੁਣ ਇਹ ਗੱਲ ਕਹਿਣਾ ਚਾਹਾਂਗਾ ਕਿ ਹੁਣ ਜੇ ਜੇ ਸਕੂਲ, ਸਾਡਾ ਜਿਹੜਾ ਸਰਕਾਰੀ ਸਕੂਲ ਫਗਵਾੜੇ ਦਾ ਹੈਗਾ, ਇੱਥੇ ਦੇ ਬੱਚੇ ਵੀ ਕੰਪੀਟੀਸ਼ਨਾਂ ਵਿੱਚ ਜਾਣਗੇ, ਵਧੀਆ ਸਿੱਖਿਆ ਲੈ ਕੇ ਵਧੀਆ ਅਫਸਰ ਬਣਨਗੇ ਅਤੇ ਆਪਣੇ ਫਿਊਚਰ ਨੂੰ, ਪੰਜਾਬ ਦੇ ਫਿਊਚਰ ਨੂੰ ਰੌਸ਼ਨ ਕਰਨਗੇ ਜੀ।